ਬਲਵੰਤ ਗਾਰਗੀ ਜੀ ਦੀ ਕਹਾਣੀ ਮੰਨੂ ਦੀਆਂ ਜੁਰਾਬਾਂ। ਜਦੋਂ ਮੇਰੀ ਅਮਰੀਕਨ ਬੀਵੀ ਦੇ ਪਹਿਲਾ ਬੱਚਾ ਹੋਇਆ ਤਾਂ ਅਸੀਂ ਇੱਕ ਆਇਆ ਰੱਖ ਲਈ, ਮੁਸ਼ਕੀ ਰੰਗ ਦੀ, ਗੋਦਵੇਂ ਸਰੀਰ ਵਾਲੀ ਪੰਜਾਬਣ। ਉਸ ਦਾ ਨਾਂ ਪਤਾ ਨਹੀਂ ਕੀ ਸੀ, ਪਰ ਉਹ ਆਪਣੇ ਆਪ ਨੂੰ ਮਲਕਾ ਅਖਵਾਉਂਦੀ ਸੀ। ਬੱਚਾ ਹੋਣ ਤੋਂ ਤਿੰਨ ਮਹੀਨੇ ਪਹਿਲਾਂ ਹੀ ਅਸੀਂ ਚੰਡੀਗੜ੍ਹ ਦੇ ਸਾਰੇ ਦੋਸਤਾਂ ਨੂੰ ਆਇਆ ਢੂੰਡਣ ਲਈ ਆਖ ਦਿੱਤਾ ਸੀ। ਇਸ ਸ਼ਹਿਰ ਵਿੱਚ ਹਰ ਚੀਜ਼ ਦੀ ਥੁੜ ਹੈ, ਦੁੱਧ, ਖੰਡ, ਨੌਕਰ। ਫਾਸਲੇ ਲੰਬੇ ਤੇ ਵਸੀਲੇ ਘੱਟ। ਬੱਚੇ ਨੂੰ ਪਾਲਣ ਲਈ ਪਿੰਡਾਂ ਵਿੱਚ ਤਾਂ ਨਣਦਾਂ ਭਰਜਾਈਆਂ ਹੁੰਦੀਆਂ ਹਨ, ਪਰ ਇਸ ਸੀਮਿੰਟ ਦੇ ਸ਼ਹਿਰ ਵਿੱਚ ਮੀਲਾਂ ਤੀਕ ਕੋਈ ਰਿਸ਼ਤੇਦਾਰ ਨਹੀਂ ਲੱਭਦਾ। ਮਲਕਾ ਪਹਿਲੇ ਦਿਨ ਹੀ ਘੁਲ-ਮਿਲ ਗਈ। ਇੱਕ ਹਫ਼ਤੇ ਵਿੱਚ ਉਸ ਨੇ ਆਪਣੀ ਉਦਾਰਤਾ ਨਾਲ ਸਾਨੂੰ ਸਾਰਿਆਂ ਨੂੰ ਮੋਹ ਲਿਆ। ਉਹ ਸਿਰਫ਼ ਬੱਚੇ ਨੂੰ ਨਹਾਉਂਦੀ ਧੋਂਦੀ ਤੇ ਖਿਡਾਉਂਦੀ ਹੀ ਨਹੀਂ ਸੀ, ਸਗੋਂ ਰਸੋਈ ਵਿੱਚ ਜਾ ਕੇ ਮੇਰੀ ਬੀਵੀ ਲਈ ਆਮਲੇਟ ਜਾਂ ਮੇਰੇ ਲਈ ਮੂਲੀਆਂ ਵਾਲੇ ਪਰੌਂਠੇ ਵੀ ਪਕਾ ਦਿੰਦੀ। ਘੰਟਿਆਂ ਬੱਧੀ ਉਹ ਬੱਚੇ ਨੂੰ ਲੋਰੀਆਂ ਦਿੰਦੀ, "ਮਨੂ ਰਾਜਾ ਅਮਰੀਕਾ ਜਾਏਗਾ, ਅੰਗਰੇਜ਼ੀ ਬੋਲੇਗਾ, ਅਮਰੀਕਾ ਤੋਂ ਨਾਨੀ ਨੇ ਕੀ ਭੇਜਿਆ? ਇਹ ਚੁੰਘਣੀ ਤੇ ਪੋਤੜੇ।" ਉਹ ਲਾਡ ਕਰਦਿਆਂ ਉਸ ਦਾ ਮੱਥਾ ਚੁੰਮਦੀ, ਗੱਲ੍ਹਾਂ ਚੁੰਮਦੀ, ਧੁੰਨੀ ਚੁੰਮਦੀ ਤੇ ਨਿੱਕੇ-ਨਿੱਕੇ ਪੈਰ ਚੁੰਮਦੀ। ਮੇਰੀ ਬੀਵੀ ਨੂੰ punjabi ਨਹੀਂ ਸੀ ਆਉਂਦੀ ਤੇ ਮਲਕਾ ਨੂੰ ਅੰਗਰੇਜ਼ੀ। ਬੱਚਾ ਦੋਹਾਂ ਦੀ ਸਾਂਝੀ ਭਾਸ਼ਾ ਬਣ ਗਿਆ। ਮਨੂ ਨੂੰ ਸਾਹਮਣੇ ਲਿਟਾ ਕੇ ਉਹ ਦੋਵੇਂ ਗੱਲਾਂ ਕਰਦੀਆਂ, ਉੱਚੀ-ਉੱਚੀ ਹੱਸਦੀਆਂ। ਇਹਨਾਂ ਗੱਲਾਂ ਦਾ ਅਰਥ-ਭਾਵ ਬੁੱਧੀ ਨੂੰ ਟੁੰਬਣ ਦੀ ਥਾਂ ਦਿਲ ਨੂੰ ਟੁੰਬਦਾ ਸੀ। ਉਹ ਆਪਣੀ-ਆਪਣੀ ਭਾਸ਼ਾ ਵਿੱਚ ਇਸ ਤਰ੍ਹਾਂ ਗੱਲਾਂ ਕਰਦੀਆਂ ਜਿਵੇਂ ਦੋ ਬੋਲੇ ਯਾਰ ਗੱਲਾਂ ਕਰ ਰਹੇ ਹੋਣ। ਮਲਕਾ: ਮੇਮ ਸਾਹਬ, ਬੱਚੇ ਨੂੰ ਮੋਟੇ ਕੱਪੜੇ ਪਾਇਆ ਕਰੋ, ਕਮਰਾ ਠੰਡਾ ਹੈ। ਬੀਵੀ: ਹਾਂ, ਬਠਿੰਡਾ ਨਹੀਂ ਜਾਣਾ, ਉੱਥੇ ਬਹੁਤ ਰੇਤਾ ਤੇ ਮਿੱਟੀ ਹੈ। ਮਲਕਾ: ਲਿਆਓ ਕੈਂਚੀ, ਮੈਂ ਇਸ ਦੇ ਨਿੱਕੇ-ਨਿੱਕੇ ਨਹੁੰ ਕੱਟ ਦਿਆਂ। ਬੀਵੀ: ਜ਼ਰੂਰ, ਸਿਰਫ਼ ਦੋ ਆਂਡੇ। ਮਲਕਾ: ਮੈਂ ਕਦੇ ਕਿਸੇ ਦੇ ਘਰ ਆਇਆ ਦਾ ਕੰਮ ਨਹੀਂ ਕੀਤਾ। ਉਹਨਾਂ ਨੂੰ ਗੁਜ਼ਰਿਆਂ ਸੱਤ ਸਾਲ ਹੋ ਗਏ, ਤਹਿਸੀਲਦਾਰ ਸਨ। ਮੈਂ ਦੂਜੇ ਵਿਆਹ ਦੀ ਸਾਂ। ਬੜਾ ਪਿਆਰ ਕਰਦੇ ਸਨ। ਮੇਰੀਆਂ ਦੋ ਧੀਆਂ ਪਹਿਲੇ ਵਿਆਹ ਦੀਆਂ ਸਨ, ਜੋ ਵਿਆਹੀਆਂ ਗਈਆਂ। ਹੁਣ ਬੱਸ ਆਪਣੇ ਢਿੱਡੋਂ ਜਾਇਆ ਬਾਰਾਂ ਵਰ੍ਹਿਆਂ ਦਾ ਪੁੱਤ ਹੈ। ਬੀਵੀ, ਹੱਥ ਲਾ ਕੇ, ਤੇਰੇ ਵਾਲ ਬੜੇ ਕਾਲੇ ਨੇ। ਮਲਕਾ, ਦੇਸੀ ਘਿਓ ਨਾਲ ਝੱਸਦੀਆਂ, ਤੁਸੀਂ ਵਾਲਾਂ ਨੂੰ ਘਿਓ ਨਹੀਂ ਲਾਉਂਦੇ? ਬੀਵੀ: ਘਿਓ? ਅਸੀਂ ਅਮਰੀਕਾ ਵਿੱਚ ਬਟਰ ਖਾਂਦੇ ਹਾਂ, ਘਿਓ ਨਹੀਂ। ਮਲਕਾ ਹੱਸਣ ਲੱਗਦੀ ਕਿ ਮੇਮ ਸਾਹਬ ਨੂੰ ਘਿਓ ਵੀ ਨਹੀਂ ਬੋਲਣਾ ਆਉਂਦਾ, ਉਸ ਨੂੰ ਵੀ ਘਿਓ ਆਖਦੇ ਹਨ। ਇਹਨਾਂ ਮੇਮਾਂ ਦੇ ਸੰਘ ਵਿੱਚ ਘੱਗਾ ਹੈ ਹੀ ਨਹੀਂ। ਇਹ ਕੀ ਕਰਦੀਆਂ ਹੋਣਗੀਆਂ ਵਿਚਾਰੀਆਂ, ਬੜੀਆਂ ਸਿੱਧੀਆਂ ਨੇ, ਘਿਓ ਦਾ ਹੀ ਨਹੀਂ ਪਤਾ। ਮੇਰੀ ਬੀਵੀ ਸੋਚਦੀ, ਮਲਕਾ ਬੜੀ ਭੋਲੀ ਹੈ, ਵਾਲਾਂ ਨੂੰ ਸ਼ੈਂਪੂ ਤੇ ਹੇਅਰ ਕੰਡੀਸ਼ਨਰ ਦੀ ਥਾਂ ਘਿਓ ਨਾਲ ਚੋਪੜ ਕੇ ਗੁਜ਼ਾਰਾ ਕਰਦੀ ਹੈ ਵਿਚਾਰੀ। ਫਿਰ ਦੋਵੇਂ ਮਨੂ ਦੀਆਂ ਗੱਲਾਂ ਕਰਦੀਆਂ। ਮਲਕਾ ਮਨੂ ਦੇ ਕੁਤਕਤਾੜੀਆਂ ਕੱਢਦੀ ਤੇ ਮਨੂ ਤੇ ਮੇਮ ਸਾਹਿਬ ਤੇ ਮਲਕਾ ਉੱਚੀ-ਉੱਚੀ ਹੱਸਦੇ। ਮਲਕਾ ਸਵੇਰੇ ਅੱਠ ਵਜੇ ਆਉਂਦੀ ਤੇ ਰਾਤ ਦੇ ਅੱਠ ਵਜੇ ਚਲੀ ਜਾਂਦੀ। ਸਾਰਾ ਦਿਨ ਉਸ ਦੀ ਭਰਵੀਂ ਸ਼ਖ਼ਸੀਅਤ ਨਾਲ ਘਰ ਭਰਿਆ ਰਹਿੰਦਾ। ਇਉਂ ਲੱਗਦਾ ਸੀ ਜਿਵੇਂ ਉਹ ਹਰ ਕਮਰੇ ਵਿੱਚ ਹੋਵੇ। ਉਹ ਚਾਹ ਤੇ ਰੋਟੀ ਵੀ ਸਾਡੇ ਕੋਲ ਹੀ ਖਾਂਦੀ। ਸਾਡਾ ਪਹਾੜੀ ਨੌਕਰ ਭੀਮ ਸਿੰਘ, ਜਿਸ ਨੇ ਫ਼ੌਜ ਵਿੱਚ ਨੌਕਰੀ ਕੀਤੀ ਸੀ, ਬੇਹੱਦ ਜ਼ਿੱਲਾ ਤੇ ਚਿੜਚਿੜਾ ਸੀ। ਸ਼ਾਇਦ ਇਸੇ ਕਰਕੇ ਉਸ ਨੂੰ ਫ਼ੌਜ ਵਿੱਚੋਂ ਛੁੱਟੀ ਮਿਲ ਗਈ ਸੀ। ਉਸ ਦੀ ਇੱਕੋ ਸਿਫ਼ਤ ਸੀ ਕਿ ਖਾਣਾ ਚੰਗਾ ਬਣਾਉਂਦਾ। ਜਦੋਂ ਉਸ ਨੂੰ ਮਲਕਾ ਲਈ ਤਿੰਨ ਵਾਰ ਚਾਹ ਤੇ ਰੋਟੀ ਪਕਾਉਣੀ ਪਈ ਤਾਂ ਉਸ ਦਾ ਮਿਜ਼ਾਜ ਹੋਰ ਵੀ ਚਿੜਚਿੜਾ ਹੋ ਗਿਆ। ਉਹ ਠੰਡੀ ਚਾਹ ਤੇ ਮੋਟੀਆਂ ਰੋਟੀਆਂ ਥੱਪ ਕੇ ਮਲਕਾ ਦੇ ਅੱਗੇ ਰੱਖ ਦਿੰਦਾ। ਸਾਨੂੰ ਇਹ ਗੱਲ ਬੁਰੀ ਲੱਗਦੀ। ਭੀਮ ਸਿੰਘ ਆਖਦਾ, "ਸਾਹਿਬ, ਨੌਕਰਾਣੀ ਦਾ ਮਿਜ਼ਾਜ ਵਿਗੜ ਗਿਆ। ਦਸ ਰੋਟੀਆਂ ਖਾਂਦੀ ਹੈ, ਹਰ ਵਕਤ ਚਾਹ। ਹਮਨੇ ਕਦੀ ਐਸੀ ਆਇਆ ਨਹੀਂ ਦੇਖੀ।" ਜਦੋਂ ਮੈਂ ਆਖਦਾ ਕਿ ਅੱਛਾ, ਉਹ ਖ਼ੁਦ ਪਕਾ ਲਏਗੀ ਤਾਂ ਭੀਮ ਸਿੰਘ ਦੇ ਮੱਥੇ ਉੱਤੇ ਇੱਕ ਤਿਉੜੀ ਹੋਰ ਵਧ ਜਾਂਦੀ। ਉਹ ਬੋਲਦਾ, "ਤੁਸੀਂ ਘਰ ਲੁਟਾ ਰਹੇ ਹੋ। ਖ਼ੁਦ ਪਕਾਏਗੀ ਤਾਂ ਤੁਹਾਨੂੰ ਕੀ ਖੁਆਵਾਂਗਾ? ਤੁਹਾਡਾ ਹੁਕਮ ਹੈ ਤਾਂ ਮੈਂ ਹੀ ਪਕਾ ਦਿਆਂਗਾ। ਪਰ ਸਾਹਿਬ, ਸੱਚੀ ਗੱਲ ਜੇ ਹੈ ਕਿ ਇਹ ਔਰਤ ਚੰਗੀ ਨਹੀਂ।" "ਕੀ ਮਤਲਬ?" "ਇਸ ਦੇ ਬਾਰੇ ਚੰਗੀਆਂ ਗੱਲਾਂ ਨਹੀਂ ਸੁਣੀਆਂ। ਲੋਕ ਕਹਿੰਦੇ ਹਨ ਕਿ ਖਾਵੰਦ ਦੇ ਮਰਨ ਪਿੱਛੋਂ ਆਪਣੇ ਦੇਵਰ ਨਾਲ ਰਹਿੰਦੀ ਸੀ ਤੇ ਉਸ ਨੂੰ ਵੀ ਖਾ ਗਈ।" ਮੈਂ ਗੱਲ ਮੁਕਾਈ, "ਤੈਨੂੰ ਕੀ? ਲੋਕ ਐਵੇਂ ਗੱਲਾਂ ਕਰਦੇ ਹਨ।" ਭੀਮ ਸਿੰਘ ਦੇ ਮਨ ਦੀ ਗੰਢ ਫਿਰ ਵੀ ਨਾ ਖੁੱਲ੍ਹੀ। ਦੋਹਾਂ ਵਿੱਚ ਕੁੱਤੇ ਤੇ ਬਿੱਲੀ ਦਾ ਵੈਰ ਸੀ। ਸਾਡੇ ਘਰ ਕੋਈ ਪਾਰਟੀ ਹੁੰਦੀ ਤਾਂ ਮਨੂ ਦੀ ਦੇਖਭਾਲ ਲਈ ਮਲਕਾ ਸਾਡੇ ਘਰ ਹੀ ਰਹਿ ਪੈਂਦੀ ਤੇ ਦੂਜੇ ਕਮਰੇ ਵਿੱਚ ਮਨੂ ਦੇ ਨਾਲ ਸੌਂ ਜਾਂਦੀ। ਮੂੰਹ ਹਨੇਰੇ ਛੇ ਵਜੇ ਉੱਠ ਕੇ ਉਹ ਮਨੂ ਨੂੰ ਪੰਘੂੜੇ ਵਿੱਚ ਸੁੱਤਾ ਛੱਡ ਕੇ ਆਪਣੇ ਘਰ ਜਾਂਦੀ। ਆਪਣੇ ਪੁੱਤ ਨੂੰ ਤਿਆਰ ਕਰਕੇ ਤੇ ਸਕੂਲ ਭੇਜ ਕੇ ਤੇ ਖ਼ੁਦ ਤਿਆਰ ਹੋ ਕੇ ਨੌਂ ਵਜੇ ਆ ਜਾਂਦੀ। ਕਿਸੇ-ਕਿਸੇ ਵੇਲੇ ਉਹ ਦਿਨ ਨੂੰ ਵੀ ਆਪਣੇ ਘਰ ਇੱਕ ਅੱਧਾ ਫੇਰਾ ਮਾਰਦੀ। ਜੇ ਮਲਕਾ ਨੂੰ ਸਾਡੇ ਘਰ ਕੰਮ ਕਰਦਿਆਂ ਚਿਰ ਹੋ ਜਾਂਦਾ ਤਾਂ ਉਸ ਦਾ ਪੁੱਤ ਉਸ ਨੂੰ ਲੈਣ ਆ ਜਾਂਦਾ। ਬਾਰਾਂ ਵਰ੍ਹਿਆਂ ਦਾ ਅਵਾਰਾ ਜਿਹਾ ਮੁੰਡਾ, ਜਿਸ ਦੇ ਤੇੜ ਧਾਰੀਆਂ ਵਾਲੀ ਨਿੱਕਰ ਹੁੰਦੀ ਤੇ ਅੱਖਾਂ ਵਿੱਚ ਬਗਾਵਤ, ਉਹ ਬਾਹਰ ਹੀ ਰਹਿੰਦਾ। ਜਦੋਂ ਉਸ ਦੀ ਮਾਂ ਕਾਹਲੀ-ਕਾਹਲੀ ਕੰਮ ਮੁਕਾ ਚੁੱਕਦੀ, ਉਸ ਦੇ ਨਾਲ ਮੁੜ ਜਾਂਦਾ। ਭੀਮ ਸਿੰਘ ਆਖਦਾ, "ਸਾਹਿਬ, ਇਹ ਔਰਤ ਬਹੁਤ ਚਲਾਕ ਹੈ, ਭਰੋਸੇ ਦੇ ਕਾਬਲ ਨਹੀਂ। ਜਦੋਂ ਤੋਂ ਆਈ ਹੈ, ਰਸੋਈ ਵਿੱਚ ਦੁੱਗਣਾ ਖ਼ਰਚ ਹੁੰਦਾ ਹੈ। ਮੇਰਾ ਤਾਂ ਦਿਲ ਜਲਦਾ ਹੈ, ਕੀ ਆਖਾਂ।" ਮੈਂ ਇਹਨਾਂ ਗੱਲਾਂ ਦਾ ਕੋਈ ਜਵਾਬ ਨਾ ਦਿੰਦਾ। ਇਹ ਗੱਲ ਸੱਚ ਸੀ ਕਿ ਖ਼ਰਚ ਵਧ ਗਿਆ ਸੀ, ਪਰ ਇਸ ਦਾ ਕੀ ਇਲਾਜ? ਇੱਕ ਸਵੇਰ ਭੀਮ ਸਿੰਘ ਰਸੋਈ ਵਿੱਚੋਂ ਉੱਚੀ-ਉੱਚੀ ਬੋਲ ਰਿਹਾ ਸੀ। ਮੇਰੀ ਬੀਵੀ ਉੱਠ ਕੇ ਮਨੂ ਦੇ ਕਮਰੇ ਵਿੱਚ ਗਈ। ਉਹ ਪੰਘੂੜੇ ਵਿੱਚ ਸੁੱਤਾ ਪਿਆ ਸੀ। ਮਲਕਾ ਮੂੰਹ ਹਨੇਰੇ ਹੀ ਚਲੀ ਗਈ ਸੀ। ਫਿਰ ਬੀਵੀ ਰਸੋਈ ਵਿੱਚ ਗਈ ਤੇ ਦੌੜਦੀ ਹੋਈ ਮੇਰੇ ਕੋਲ ਆਈ ਤੇ ਆਖਣ ਲੱਗੀ, "ਰਾਤ ਕੋਈ ਚੋਰ ਰਸੋਈ ਵਿੱਚ ਆਇਆ। ਖੰਡ ਤੇ ਘਿਓ ਵਾਲੇ ਡੱਬੇ ਖਾਲੀ ਪਏ ਹਨ। ਆਟਾ ਡੁੱਲ੍ਹਿਆ ਪਿਆ ਹੈ।" ਮੈਂ ਉੱਠਿਆ ਤੇ ਰਸੋਈ ਵਿੱਚ ਗਿਆ। ਭੀਮ ਸਿੰਘ ਨੇ ਆਖਿਆ, "ਲਓ ਦੇਖੋ, ਸਭ ਚੀਜ਼ਾਂ, ਘਿਓ ਦਾ ਅੱਧਾ ਡੱਬਾ ਖਾਲੀ, ਦਸ ਸੇਰ ਆਟਾ ਗਾਇਬ, ਖੰਡ ਦਾ ਪਤਾ ਹੀ ਨਹੀਂ। ਤੇ ਦਾਲ ਦੇ ਦਾਣੇ ਦੇਖੋ, ਇੱਥੋਂ ਮਨੂ ਦੇ ਬੈੱਡਰੂਮ ਨੂੰ ਜਾਂਦੇ ਹਨ। ਉਹ ਚੁੜੇਲ ਸਭ ਕੁਝ ਉਡਾ ਕੇ ਲੈ ਗਈ।" ਉਸ ਦੇ ਚਿਹਰੇ 'ਤੇ ਸੌਲੀ ਮੁਸਕਣੀ ਸੀ, ਜਿਵੇਂ ਆਖ ਰਿਹਾ ਹੋਵੇ, ਮੈਂ ਤੁਹਾਨੂੰ ਦੱਸਿਆ ਨਹੀਂ ਸੀ ਕਿ ਇਹ ਔਰਤ ਚੋਰ ਹੈ। ਮੇਰੀ ਬੀਵੀ ਤੇ ਮੈਂ ਦਾਲ ਦੇ ਦਾਣਿਆਂ ਦੀ ਪਗਡੰਡੀ 'ਤੇ ਤੁਰਦੇ ਮਨੂ ਦੇ ਬੈੱਡਰੂਮ ਵਿੱਚ ਪਹੁੰਚੇ। ਉੱਥੇ ਜਾ ਕੇ ਦਾਲ ਗੁਆਚ ਗਈ। ਫਿਰ ਅਸੀਂ ਖਿੜਕੀ ਕੋਲ ਕੁਝ ਖੰਡ ਤੇ ਦਾਲ ਦੇ ਦਾਣੇ ਦੇਖੇ। ਬਾਹਰ ਸਿਰ ਕੱਢਿਆ ਤਾਂ ਉੱਥੇ ਵੀ ਕੁਝ ਦਾਣੇ ਖਿੱਲਰੇ ਹੋਏ ਸਨ। ਚੋਰ ਦੀ ਪੈੜ ਕੱਢ ਲਈ। ਸਾਰੀ ਗੱਲ ਸਮਝ ਆ ਗਈ। ਮਲਕਾ ਨੇ ਤੜਕੇ-ਤੜਕੇ ਰਸੋਈ ਵਿੱਚੋਂ ਚੀਜ਼ਾਂ ਚੁੱਕੀਆਂ ਤੇ ਬੈੱਡਰੂਮ ਵਿੱਚ ਲਿਜਾ ਕੇ ਖਿੜਕੀ ਵਿੱਚੋਂ ਆਪਣੇ ਪੁੱਤ ਨੂੰ ਪੋਟਲੀਆਂ ਫੜਾ ਦਿੱਤੀਆਂ, ਜੋ ਉਸ ਨੂੰ ਲੈਣ ਆਇਆ ਸੀ। ਦੋਵੇਂ ਮਾਂ-ਪੁੱਤ ਚਲੇ ਗਏ। ਮਨੂ ਪੰਘੂੜੇ ਵਿੱਚ ਸੁੱਤਾ ਪਿਆ ਰਿਹਾ।
ਮੇਰੀ ਬੀਵੀ ਨੇ ਆਖਿਆ, ਤੜਕੇ-ਤੜਕੇ ਰਸੋਈ ਵਿੱਚ ਕੁਝ ਖੜਕਾ ਜਿਹਾ ਹੋਇਆ ਸੀ, ਮੈਂ ਸਮਝੀ ਬਿੱਲੀ ਹੋਣੀ ਹੈ। ਇਤਨੇ ਵਿੱਚ ਖੜਕਾ ਬੰਦ ਹੋ ਗਿਆ ਤੇ ਮੈਂ ਫਿਰ ਸੌਂ ਗਈ। ਇਹ ਪਤਾ ਨਹੀਂ ਸੀ ਕਿ ਮਲਕਾ ਚੀਜ਼ਾਂ ਚੁਰਾ ਰਹੀ ਹੈ। ਮੇਰੀ ਬੀਵੀ ਨੂੰ ਬਹੁਤ ਗੁੱਸਾ ਆਇਆ। ਜਿਸ ਆਇਆ ਨੂੰ ਉਹ ਇਮਾਨਦਾਰ ਸਮਝਦੀ ਸੀ, ਉਹ ਚੋਰ ਨਿਕਲੀ। ਸਿਰਫ਼ ਚੀਜ਼ਾਂ ਚਾਣ ਦਾ ਗ਼ਮ ਨਹੀਂ ਸੀ, ਵੱਡਾ ਗ਼ਮ ਇਸ ਗੱਲ ਦਾ ਸੀ ਕਿ ਉਸ ਨੇ ਵਿਸ਼ਵਾਸਘਾਤ ਕੀਤਾ। ਅਜਿਹੀ ਝੂਠੀ ਔਰਤ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਕਮੀਨੀ, ਧੋਖੇਬਾਜ਼, ਗੱਦਾਰ। ਉਸ ਦੀ ਥਾਂ ਜੇਲ੍ਹ ਵਿੱਚ ਹੈ, ਕਿਸੇ ਸ਼ਰੀਫ਼ ਘਰ ਵਿੱਚ ਨਹੀਂ। ਇਹ ਗੱਲਾਂ ਸੋਚ ਕੇ ਮੇਰੀ ਬੀਵੀ ਨੇ ਮੇਰੇ ਨਾਲ ਸਲਾਹ ਕੀਤੀ ਕਿ ਅਸੀਂ ਥਾਣੇ ਇਤਲਾਹ ਦੇ ਕੇ ਇਸ ਮਕਾਰ ਔਰਤ ਨੂੰ ਗ੍ਰਿਫ਼ਤਾਰ ਕਰਵਾਈਏ। ਅਸੀਂ ਚੀਜ਼ਾਂ ਦੀ ਫਹਿਰਿਸਤ ਤਿਆਰ ਕਰਨ ਲੱਗੇ। ਸਾਰੇ ਸਬੂਤ ਸਾਡੇ ਕੋਲ ਸਨ। ਥਾਣੇਦਾਰ ਨੂੰ ਕਹਿ ਕੇ ਛਾਪਾ ਮਰਵਾਵਾਂਗੇ ਤਾਂ ਸਾਰੀਆਂ ਚੀਜ਼ਾਂ ਉਸ ਦੇ ਘਰੋਂ ਨਿਕਲ ਆਉਣਗੀਆਂ। ਇਤਨੇ ਵਿੱਚ ਮਲਕਾ ਆ ਗਈ, ਹਮੇਸ਼ਾ ਵਾਂਗ ਨਰੋਈ ਤੇ ਫੁਰਤੀਲੀ। ਆਉਣ ਸਾਰ ਪਾਣੀ ਗਰਮ ਕਰਕੇ ਮਨੂ ਨੂੰ ਨਹਾਉਣ ਲੱਗੀ। ਬੀਵੀ ਨੇ ਆਖਿਆ, ਇਹ ਜ਼ਰਾ ਕੰਮ ਮੁਕਾ ਲਵੇ ਤਾਂ ਇਸ ਨੂੰ ਅੱਜ ਘਰ ਨਹੀਂ ਜਾਣ ਦੇਣਾ। ਪਿੱਛੋਂ ਹੀ ਇਸ ਦੇ ਘਰ ਛਾਪਾ ਪਵੇ। ਇਹ ਗੱਲ ਬਿਲਕੁਲ ਜ਼ਾਹਿਰ ਨਾ ਹੋਵੇ ਕਿ ਸਾਨੂੰ ਕੋਈ ਸ਼ੱਕ ਹੈ। ਮੈਂ ਦੂਜੇ ਕਮਰੇ ਵਿੱਚ ਗਿਆ ਤੇ ਥਾਣੇਦਾਰ ਨੂੰ ਟੈਲੀਫੋਨ ਕੀਤਾ। ਥਾਣੇਦਾਰ ਮੇਰਾ ਵਾਕਫ਼ ਸੀ। ਬੋਲਿਆ, ਕੀ ਗੱਲ ਗਾਰਗੀ ਸਾਹਿਬ? ਮੈਂ ਆਖਿਆ, ਇੱਥੇ ਤਸ਼ਰੀਫ਼ ਲੈ ਆਓ, ਤੁਹਾਡੀ ਮਦਦ ਦੀ ਲੋੜ ਹੈ, ਮਿਹਰਬਾਨੀ ਹੋਵੇਗੀ। ਥਾਣੇਦਾਰ ਨੇ ਆਖਿਆ, ਅੱਧੇ ਘੰਟੇ ਤੱਕ ਮੈਂ ਪਹੁੰਚ ਰਿਹਾ ਹਾਂ। ਮੈਂ ਹਰ ਚੀਜ਼ ਬਰਾਮਦ ਕਰਕੇ ਇਸ ਕਮੀਨੀ ਔਰਤ ਨੂੰ ਸਬਕ ਸਿਖਾਉਣਾ ਚਾਹੁੰਦਾ ਸਾਂ। ਥੋੜ੍ਹੇ ਚਿਰ ਪਿੱਛੋਂ ਮਲਕਾ ਮਨੂ ਨੂੰ ਪਾਊਡਰ ਮਲ ਕੇ ਤੇ ਕੱਪੜੇ ਪਹਿਨਾ ਕੇ ਲੈ ਆਈ। ਮੇਰੀ ਬੀਵੀ ਨੂੰ ਆਖਣ ਲੱਗੀ, ਲਓ ਮੇਮ ਸਾਹਿਬ ਦੇਖੋ, ਨੰਗੇ ਪੈਰ ਠਰੇ ਪਏ ਨੇ ਮੇਰੇ ਰਾਜੇ ਪੁੱਤ ਦੇ, ਮੇਰੇ ਸੋਹਣੇ ਲਾਲ ਦੇ। ਨਾਨੀ ਨੇ ਅਮਰੀਕਾ ਤੋਂ ਸਭ ਕੁਝ ਭੇਜਿਆ, ਜੁਰਾਬਾਂ ਨਾ ਭੇਜੀਆਂ। ਠੰਢ ਨਾਲ ਨੀਲੇ ਪਏ ਤੇ ਨਿੱਕੇ-ਨਿੱਕੇ ਪੈਰ। ਇਹ ਆਖ ਕੇ ਉਸਨੇ ਆਪਣਾ ਥੈਲਾ ਖੋਲ੍ਹਿਆ ਤੇ ਉਸ ਵਿੱਚੋਂ ਉੱਨ ਦਾ ਲਾਲ ਪਿੰਨਾ ਕੱਢਿਆ ਤੇ ਨਿੱਕੀਆਂ-ਨਿੱਕੀਆਂ ਸਿਲਾਈਆਂ ਤੇ ਨਿੱਕੀਆਂ-ਨਿੱਕੀਆਂ ਲਾਲ ਜੁਰਾਬਾਂ। ਜੁਰਾਬਾਂ ਕੱਢ ਕੇ ਉਸਨੇ ਮਨੂ ਦੇ ਪੈਰਾਂ ਨੂੰ ਚੁੰਮਿਆ ਤੇ ਇਹਨਾਂ ਨੂੰ ਜੁਰਾਬਾਂ ਪਹਿਨ ਕੇ ਫੁੰਮਣਾਂ ਵਾਲੇ ਧਾਗੇ ਨਾਲ ਗੰਢ ਮਾਰੀ। ਬੋਲੀ, ਮਨੂ ਰਾਜੇ ਲਈ ਜੁਰਾਬਾਂ ਬੁਣੀਆਂ ਨੇ, ਇਸ ਦੇ ਨਿੱਕੇ-ਨਿੱਕੇ ਪੈਰਾਂ ਲਈ। ਉਸਨੇ ਮਨੂ ਦੇ ਮੱਥੇ ਨੂੰ ਚੁੰਮਿਆ ਤੇ ਫਿਰ ਪੈਰਾਂ ਨੂੰ ਕੁਤਕਤਾੜੀਆਂ ਕੀਤੀਆਂ। ਦੋਵੇਂ ਹੱਸਣ ਲੱਗੇ। ਬਾਹਰੋਂ ਕਿਸੇ ਨੇ ਘੰਟੀ ਦਾ ਬਟਨ ਦੱਬਿਆ। ਮਲਕਾ ਮਨੂ ਨੂੰ ਚੁੱਕ ਕੇ ਦੂਜੇ ਕਮਰੇ ਵਿੱਚ ਲੈ ਗਈ। ਘੰਟੀ ਫਿਰ ਵੱਜੀ। ਮੈਂ ਬੂਹਾ ਖੋਲ੍ਹਿਆ। ਥਾਣੇਦਾਰ ਚਮੜੇ ਨਾਲ ਮੜ੍ਹਿਆ ਕਾਲਾ ਡੰਡਾ ਲਈ ਖੜ੍ਹਾ ਸੀ। ਮੈਂ ਉਸ ਨੂੰ ਡਰਾਇੰਗ ਰੂਮ ਵਿੱਚ ਬਿਠਾ ਕੇ ਇੱਕ ਮਿੰਟ ਲਈ ਅੰਦਰ ਆਇਆ ਤਾਂ ਬੀਵੀ ਨੇ ਮੇਰਾ ਹੱਥ ਫੜ ਲਿਆ। ਬਿਲਕੁਲ ਨਹੀਂ, ਉਹ ਬੋਲੀ। ਕੀ? ਮੈਂ ਪੁੱਛਿਆ। ਉਹ ਬੋਲ ਨਾ ਸਕੀ। ਉਸ ਦੇ ਬੁੱਲ੍ਹ ਫਰਕ ਰਹੇ ਸਨ ਤੇ ਅੱਖਾਂ ਵਿੱਚ ਪੁੱਤ ਦੇ ਪਿਆਰ ਦੀ ਡਲਕਣ। ਮਲਕਾ ਦਾ ਕਸੂਰ ਉਸ ਨੂੰ ਮਨੂ ਦੀਆਂ ਨਿੱਕੀਆਂ-ਨਿੱਕੀਆਂ ਪੈੜਾਂ ਵਾਂਗ ਜਾਪਣ ਲੱਗਾ। ਜੇ ਮਲਕਾ ਚਲੀ ਗਈ ਤਾਂ ਉਸ ਦੀਆਂ ਬੁਣੀਆਂ ਲਾਲ ਜੁਰਾਬਾਂ ਨੂੰ ਉਹ ਕਿਵੇਂ ਕਬੂਲ ਕਰੇਗੀ? ਇਹਨਾਂ ਨੂੰ ਵਾਪਸ ਵੀ ਕਿਵੇਂ ਕਰੇਗੀ? ਮਨੂ ਦੇ ਪੈਰਾਂ ਤੋਂ ਇਹਨਾਂ ਜੁਰਾਬਾਂ ਨੂੰ ਕਿਵੇਂ ਲਾਹੇਗੀ? ਮੇਰੀ ਬੀਵੀ ਦੀ ਤੱਕਣੀ ਵਿੱਚ ਤਰਲਾ ਸੀ। ਮੈਂ ਦੂਜੇ ਕਮਰੇ ਵਿੱਚ ਜਾ ਕੇ ਥਾਣੇਦਾਰ ਨੂੰ ਚਾਹ ਪਿਲਾ ਕੇ ਵਾਪਸ ਕਰ ਦਿੱਤਾ। ਮੈਂ ਤੇ ਮੇਰੀ ਬੀਵੀ ਦੋਵੇਂ ਮੁਜਰਮਾਂ ਵਾਂਗ ਮਹਿਸੂਸ ਕਰ ਰਹੇ ਸਾਂ। ਧੰਨਵਾਦ।